ਹਰ ਸਾਲ ਮੌਨਸੂਨ ਸੀਜ਼ਨ ਵਿੱਚ ਵੇਖਿਆ ਜਾਂਦਾ ਹੈ ਕਿ ਫਗਵਾੜਾ ਦੇ ਗਊਸ਼ਾਲਾ ਬਾਜ਼ਾਰ ਦੇ ਦੁਕਾਨਦਾਰਾਂ ਨੂੰ ਪਾਣੀ ਦੇ ਨਿਕਾਸ ਲਈ ਵੱਡੀ ਸਮੱਸਿਆ ਆਉਂਦੀ ਹੈ, ਪਰ ਇਸ ਵਾਰ ਬਰਸਾਤੀ ਮੌਸਮ ਤੋਂ ਪਹਿਲਾਂ ਹੀ ਦੁਕਾਨਦਾਰ ਅਤੇ ਸ਼ਹਿਰ ਵਾਸੀਆਂ ਦੀ ਇਸ ਮੁਸ਼ਕਿਲ ਨੂੰ ਹੱਲ ਕਰਨ ਲਈ ਸੀਵਰੇਜ ਬੋਰਡ ਦੇ ਅਧਿਕਾਰੀਆਂ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਮੇਅਰ ਰਾਮਪਾਲ ਉੱਪਲ ਅਤੇ ਆਪ ਦੇ ਸਪੋਕਸਪਰਸਨ ਪੰਜਾਬ ਹਰਨੂਰ ਸਿੰਘ ਮਾਨ ਮੌਕੇ ਤੇ ਪਹੁੰਚੇ ਅਤੇ ਹਾਲਾਤਾਂ ਦਾ ਜਾਇਜ਼ਾ ਲਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਹਰਨੂਰ ਸਿੰਘ ਮਾਨ ਨੇ ਦੱਸਿਆ ਕਿ ਸ਼ਹਿਰ ਵਾਸੀਆਂ ਦੀ ਸਮੱਸਿਆ ਨੂੰ ਹੱਲ ਕਰਨ ਲਈ ਸੀਵਰੇਜ ਦੀ ਸਫਾਈ ਲਈ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਤਹਿਤ ਫਗਵਾੜੇ ਦੇ ਲਗਭਗ ਸਾਰੇ ਸੀਵਰੇਜਾਂ ਦੀ ਸਫਾਈ ਕੀਤੀ ਜਾਵੇਗੀ ਤਾਂ ਜੋ ਬਰਸਾਤੀ ਮੌਸਮ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ।
ਨਮਸਕਾਰ ਜੀ। ਅੱਜ ਫਗਵਾੜੇ ਦੀ ਸੈਨੀਟੇਸ਼ਨ ਨੂੰ ਮੱਦੇ ਰੱਖਦੇ ਹੋਏ ਜਿਹੜਾ ਬਰਸਾਤੀ ਸੀਜ਼ਨ ਆਉਣ ਵਾਲਾ ਹੈ, ਕਿ ਜਿਹੜੇ ਫਗਵਾੜੇ ਦਾ ਗਊਸ਼ਾਲਾ ਰੋਡ ਤੇ ਜਿਹੜਾ ਸਰਾਏ ਰੋਡ ਹੈ, ਰਾਣੀ ਮਸੀਤ ਦੇ ਕੋਲ ਜਿੰਨੇ ਵੀ ਗਟਰ ਸੀਵਰੇਜ ਨੇ, ਉਹਨਾਂ ਦੀ ਇੱਕ ਵਾਰੀ ਸਫਾਈ ਕਰ ਦਿੱਤੀ ਜਾਵੇਗੀ। ਅਸੀਂ ਵਕਤ ਵਕਤ ਤੇ ਦੇਖਦੇ ਆਏ ਹਾਂ ਕਿ ਜਦੋਂ ਭਾਰੀ ਬਾਰਿਸ਼ ਦਾ ਮੌਸਮ ਲੱਗ ਜਾਂਦਾ ਤੇ ਦੁਕਾਨਾਂ ਦੇ ਵਿੱਚ ਮਾਲ ਦਾ ਵੀ ਨੁਕਸਾਨ ਹੁੰਦਾ ਹੈ, ਦੁਕਾਨਾਂ ਦੇ ਵਿੱਚ ਪਾਣੀ ਚਲ ਜਾਂਦਾ ਹੈ। ਤੇ ਅਸੀਂ ਉਸ ਨੂੰ ਪਹਿਲੋਂ ਤੋਂ ਆਇਡੈਂਟੀਫਾਈ ਕਰਦੇ ਹੋਏ ਇਸ ਵਾਰ ਫਗਵਾੜੇ ਦੀ ਜਿਹੜੀ ਜਿੰਨੀ ਵੀ ਸੈਨੀਟੇਸ਼ਨ ਦੀਆਂ ਪ੍ਰੋਬਲਮ ਆ, ਸੀਵਰੇਜ ਜਿੱਥੇ ਜਿੱਥੇ ਬਲੋਕੇਜ ਲੱਗੀ ਹੋਈ ਆ, ਉਸ ਨੂੰ ਸਾਡਾ ਸੈਨੀਟੇਸ਼ਨ ਡਿਪਾਰਟਮੈਂਟ ਸਫਾਈ ਕਰਕੇ ਲੋਕਾਂ ਨੂੰ ਕੋਈ ਅੱਗੇ ਦਿੱਕਤ ਨਾ ਆਵੇ ਤੇ ਫਗਵਾੜੇ ਦੇ ਵਾਸੀ ਨੂੰ ਅਸੀਂ ਉਸ ਨੂੰ ਹੋਰ ਮੁਹੱਈਆ ਤੇ ਪੱਕਾ ਕਰਦੇ ਪਏ ਹਾਂ। ਬੀਤੇ ਦਿਨੇ ਸਾਡੇ ਜਿਹੜੇ ਲੋਕਲ ਬਾਡੀ ਦੇ ਮਿਨਿਸਟਰ ਨੇ ਡਾਕਟਰ ਰਵਜੋਤ ਜੀ, ਉਹ ਵੀ ਉਚੇਚੇ ਤੌਰ ਤੇ ਫਗਵਾੜੇ ਆ ਕੇ ਸਾਫ਼ ਸਫਾਈ ਦਾ, ਡੰਪ ਦਾ, ਜਿੰਨਾ ਵੀ ਸਮੱਸਿਆ ਲੋਕਾਂ ਨੂੰ ਆ ਰਹੀਆਂ ਸੀਗੀਆਂ, ਉਸ ਨੂੰ ਦੇਖ ਕੇ ਗਏ ਆ। ਤੇ ਮੈਂ ਸਾਰੇ ਫਗਵਾੜੇ ਵਾਸੀਆਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਕਿ ਬਹੁਤ ਜਲਦ ਅਸੀਂ ਜਿਹੜੀ ਫਗਵਾੜਾ ਕਾਰਪੋਰੇਸ਼ਨ ਨੂੰ ਅਪਗ੍ਰੇਡ ਕਰਕੇ ਇਹ ਜਿਹੜੀ ਸਫਾਈ ਦੀ ਸਮੱਸਿਆ ਸਾਡੀ ਬਹੁਤ ਸਾਲਾਂ ਬਾਅਦ ਹੀ ਬਣੀ ਹੋਈ ਹੈ, ਇਸ ਦਾ ਇੱਕ ਪੱਕਾ ਸਮਾਧਾਨ, ਉਸ ਦੀ ਪੱਕਾ ਸੋਲੂਸ਼ਨ ਕੱਢਣ ਦੀ ਵੱਲ ਵਿਚਾਰ ਤੇ ਪੂਰੀ ਮੀਟਿੰਗਾਂ ਚੱਲ ਰਹੀਆਂ ਨੇ। ਤੇ ਜਿਵੇਂ ਕਿ ਅੱਜ ਇੱਥੇ ਦੇ ਰੋਡ ਦੇ ਜਿੰਨੇ ਵੀ ਗਟਰਸ ਨੇ, ਉਹਨਾਂ ਨੂੰ ਸਾਫ਼ ਕੀਤਾ ਗਿਆ। ਮੈਂ ਨਾਲ ਦੀ ਨਾਲ ਸਾਰੇ ਦੁਕਾਨਦਾਰ ਸਾਹਿਬਾਨ ਨੂੰ, ਸਾਡੇ ਸ਼ਹਿਰ ਦੇ ਜਿੰਨੇ ਵੀ ਵਸਨੀਕ ਨੇ ਇਸ ਏਰੀਏ ਨਾਲ ਰਿਲੇਟਡ, ਮੈਂ ਉਹਨਾਂ ਨੂੰ ਇੱਕ ਰਿਕੁਐਸਟ ਵੀ ਕਰਨਾ ਚਾਹਾਂਗਾ ਕਿ ਸਾਨੂੰ ਵੀ ਜਦੋਂ ਸਫਾਈ ਦੇ ਜਿਹੜੇ ਜਦੋਂ ਡੰਪ ਚੱਕਣ ਵਾਲੇ ਵੀ ਜਦੋਂ ਵਹੀਕਲਸ ਆਉਂਦੇ ਨੇ, ਉਹਨਾਂ ਦੇ ਵਿੱਚ ਸਫਾਈ ਕੀਤੀ ਜਾਵੇ, ਕਿ ਸਾਨੂੰ ਜਦੋਂ ਸਫਾਈ ਕਰਨ ਵਾਲਿਆਂ ਨੇ ਦੱਸਿਆ ਕਿ ਜਿਹੜੇ ਗਟਰਸ ਦੇ ਵਿੱਚੋਂ ਬਹੁਤ ਵੱਡੀਆਂ ਚੀਜ਼ਾਂ ਨਿਕਲੀਆਂ ਨੇ, ਕਿ ਇੱਥੇ ਤੱਕ ਕਿ ਕੰਬਲ ਦਰੀਆਂ ਦੇ ਵੀ ਜਿਹੜੀ ਇਹਨਾਂ ਵਿੱਚੋਂ ਫਸੀ ਹੋਣ ਕਰਕੇ ਜਿਹੜਾ ਬਲੋਕੇਜ ਆਉਂਦੀ ਰਹੀ ਹੈ।
ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਨੇ ਦੱਸਿਆ ਕਿ ਇਹ ਵੀ ਫੈਸਲਾ ਲਿਆ ਗਿਆ ਹੈ ਕਿ ਸ਼ਹਿਰ ਵਿੱਚ ਇੱਕ ਸਮੇਂ ਦੀ ਥਾਂ ਤੇ ਹੁਣ ਦੋ ਵਾਰ ਕੂੜੇ ਨੂੰ ਚੁੱਕਿਆ ਜਾਵੇਗਾ, ਜਿਸ ਨਾਲ ਸ਼ਹਿਰ ਹੋਰ ਸਾਫ਼ ਸੁਥਰਾ ਬਣੇਗਾ।
ਇੱਕ ਤੇ ਬਹੁਤ ਪੁਰਾਣਾ ਸੀਵਰੇਜ ਪਿਆ ਆ, ਮੈਨੂੰ ਮਿਸਟਰ ਦਾ ਆਈਪੀਓ ਕਹਿ ਰਹੇ ਸੀ ਕਾਫੀ ਲੰਮੇ ਸਮੇਂ ਤੋਂ। ਉਹਦੀ ਨਵੀਂ ਪ੍ਰਪੋਜ਼ਲ ਮੇਅਰ ਸਾਹਿਬ ਨਾਲ ਨੇ, ਇਹ ਪ੍ਰਪੋਜ਼ਲ ਬਣਾ ਕੇ ਗਵਰਨਮੈਂਟ ਭੇਜ ਦੇਣਗੇ। ਉਹਦੇ ਲਈ ਚਾਹਾਂਗੇ ਕਿ ਇਹਦਾ ਪਾਈਪ ਜਿਹੜਾ ਹੈਗਾ ਨਿਕਾਸੀ ਦਾ, ਉਹਨੂੰ ਪ੍ਰੋਪਰ ਤਰੀਕੇ ਨਾਲ ਔਰ ਉਸ ਤੇ ਰੀਸੈਂਟਲੀ ਜੋ ਮਿਨਿਸਟਰ ਆਰਡਰ ਕਰਕੇ ਗਿਆ, ਨਾਲੇ ਦੀ ਸਫਾਈ ਦਾ ਕੰਮ ਛੋਟੀ ਮਸ਼ੀਨ ਨਾਲ ਚੱਲ ਰਿਹਾ। ਆਫਟਰ that next week ਆਣੇ ਫਿਰ ਸੁਪਰ ਸੈਕਟਰ ਜਿਹੜੀ ਹੈਗੀ ਹੈ, ਉਹ ਅਸੀਂ ਉਹਨੂੰ ਲਿਆ ਕੇ ਦੁਬਾਰਾ ਇੱਕ ਵਾਰੀ ਚਲੋ, ਮੈਨੂੰ ਪਤਾ ਇੱਕ ਸਾਲ ਤੋਂ 2 ਸਾਲ ਪਹਿਲਾਂ ਕੀਤਾ ਸੀ। ਤੇ ਸ਼ਹਿਰ ਦੀ ਨੂੰ ਅੱਛੀਆਂ ਸਰਵਿਸਿਜ਼ ਦੇਣ ਵਾਸਤੇ ਮੇਰੀ ਇੱਕ ਬੇਨਤੀ ਆ। ਹੁਣ ਮੇਅਰ ਸਾਹਿਬ ਨੇ ਜਿਹੜਾ ਫੈਸਲਾ ਹੋਇਆ ਮਿਨਿਸਟਰ ਸਾਹਿਬ ਨਾਲ, ਉਹ ਦੋ ਵਾਰੀ ਕੂੜਾ ਚੱਕਣ ਦਾ ਹੋਇਆ। ਦੋ ਵਾਰੀ ਕੂੜਾ ਚੱਕਣ ਦਾ ਸਾਨੂੰ ਕਾਫੀ ਇਸ ਵਿੱਚ ਆਰਾਮ ਮਿਲ ਜਾਏਗਾ, ਕਿਉਂਕਿ ਸ਼ਾਮ ਨੂੰ ਜਿਹੜਾ ਕੂੜਾ ਹੁੰਦਾ ਉਹ ਚੱਕ ਕੇ ਇੱਕ ਡਰੇਨ ਇਹਦੇ ਸਿੱਟ ਦਿੰਦੇ, ਨਿਆਲੇ ਸਿੱਟ ਦਿੰਦੇ ਆ। ਉਸ ਵਿਵਸਥਾ ਨੂੰ ਵੀ ਕਰਾਂਗੇ। ਇਹਨੂੰ ਇਸ ਤੋਂ ਅੱਗੇ ਐਡਵਾਂਸ ਹੋ ਸੋਚ ਕੇ ਵੀ ਅਸੀਂ ਕੋਸ਼ਿਸ਼ ਪਏਗੀ ਕਿ ਬਰਸਾਤ ਤੋਂ ਪਹਿਲੇ ਪਹਿਲਾਂ ਪਾਣੀ ਦਾ ਜੋ ਨੁਕਸਾਨ ਹੁੰਦਾ ਦੁਕਾਨਾਂ ਦਾ, ਮੈਂ ਦੇਖਿਆ 2-2 3-3 ਫੁੱਟ ਤੱਕ ਇਹ ਕੂੜਾ ਭਰ ਜਾਂਦਾ, ਉਸ ਤੇ ਕੱਪੜਿਆਂ ਦਾ ਨੁਕਸਾਨ, ਬਹੁਤ ਨੁਕਸਾਨ ਹੁੰਦਾ।
ਇਸ ਤੋਂ ਇਲਾਵਾ ਮੇਅਰ ਰਾਮਪਾਲ ਉੱਪਲ ਨੇ ਸ਼ਹਿਰ ਵਾਸੀਆਂ ਨੂੰ ਵੀ ਇਸ ਮੁਹਿੰਮ 'ਚ ਪ੍ਰਸ਼ਾਸਨ ਅਤੇ ਸਰਕਾਰ ਦਾ ਸਾਥ ਦੇਣ ਦੀ ਅਪੀਲ ਕੀਤੀ।
ਇਹ ਜਿਹੜੀ ਆ ਸੀਵਰੇਜ ਬੋਰਡ ਵੱਲੋਂ ਅੱਜ ਸਫਾਈ ਜਿਹੜੀ ਇਹ ਕੀਤੀ ਜਾ ਰਹੀ ਆ ਸੀਵਰੇਜ ਦੀ, ਜਿਹੜੀ ਇਹ ਬਰਸਾਤੀ ਮੌਸਮ ਦੇ ਵਿੱਚ ਜਿਹੜਾ ਇੱਥੇ ਪਾਣੀ ਭਰ ਜਾਂਦਾ ਵਾ ਗਊਸ਼ਾਲਾ ਰੋਡ ਤੇ ਪਿੱਛੇ ਹੀ ਸੁਭਾਸ਼ ਨਗਰ, ਉਹ ਪਾਈਪਲਾਈਨ ਸਾਰੀ ਸਫਾਈ ਕਰਾਈ ਜਾ ਰਹੀ ਆ ਵੀ ਜਿਹੜੀ ਆ ਕੋਈ ਦੁਕਾਨਦਾਰ ਭਰਾਵਾਂ ਨੂੰ ਇਹ ਦਿੱਕਤ ਨਾ ਆਵੇ। ਬਾਕੀ ਮੈਂ ਸਾਰੇ ਦੁਕਾਨਦਾਰ ਵੀਰਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਉਹ ਜਿਹੜਾ ਵਾ ਕੂੜਾ ਹੱਲੇ ਆ ਬਰਸਾਤੀ ਮੌਸਮ ਤਾਈਂ ਵਿੱਚ ਨਾ ਸਿੱਟਣ, ਤਾਂ ਜੋ ਜਿਹੜੇ ਸਫਾਈ ਬਣੀ ਰਵੇ ਔਰ ਜਿਹੜੇ ਆ ਕੋਈ ਨੁਕਸਾਨ ਨਾ ਕਿਸੇ ਦਾ ਹੋਵੇ। ਇਹਨਾਂ ਦਾ ਸਾਥ ਆਪਾਂ ਨੂੰ ਜ਼ਰੂਰ ਚਾਹੀਦਾ ਵਾ। ਬਾਕੀ ਇਦਾਂ ਹੀ ਬਰਸਾਤਾਂ ਤਾਈਂ ਸਫਾਈ ਕਰਾਉਂਦੇ ਰਵਾਂਗੇ। ਉਹ ਤੋਂ ਬਾਅਦ ਵੀ ਜਿਹੜਾ ਰੈਗੂਲਰ ਇਹਦਾ ਫਿਰ ਸੀਵਰੇਜ ਦਾ ਕੋਈ ਪੱਕਾ ਹੱਲ, ਮਾਨ ਸਾਹਿਬ ਹੈਗੇ ਆ ਨਾਲ ਸਾਡੇ, ਆਪਾਂ ਜਿੱਦਾਂ ਵੀ ਆ ਸਰਕਾਰ ਦੇ ਵੱਲੋਂ ਗ੍ਰਾਂਟ ਲੈ ਕੇ ਤਾਂ ਗਊਸ਼ਾਲਾ ਰੋਡ ਦਾ ਪੱਕਾ।